ਆਵਾਰਾ ਕੁੱਤਿਆਂ ਨੂੰ ਖਾਣਾ ਖਿਲਾਉਣ ਵਾਲੇ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਵੇਖਣ, ਕਿਉਂਕਿ ਮਾਨਯੋਗ Supreme Court ਦਾ ਇੱਕ ਬਹੁਤ ਵੱਡਾ ਫੈਸਲਾ ਉਹਨਾਂ ਲੋਕਾਂ ਲਈ ਆਇਆ ਹੈ ਜੋ ਆਵਾਰਾ ਕੁੱਤਿਆਂ ਨੂੰ ਖਾਣਾ ਖਵਾਉਂਦੇ ਨੇ, ਉਹਨਾਂ ਨੂੰ ਪਨਾਹ ਦਿੰਦੇ ਨੇ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਮਾਨਯੋਗ Supreme Court ਦਾ ਇੱਕ ਬਹੁਤ ਵੱਡਾ ਫੈਸਲਾ ਅੱਜ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਆਪਾਂ ਬੇਜ਼ੁਬਾਨਾਂ ਨੂੰ ਖਾਣਾ ਵੀ ਪਾਉਂਦੇ ਆ ਔਰ ਉਹਨਾਂ ਵਾਸਤੇ ਪਾਣੀ ਦਾ ਵੀ ਇੰਤਜ਼ਾਮ ਕਰਦੇ ਹਾਂ, ਤੇ ਹੋਰ ਵੀ ਮਤਲਬ ਕਈ ਵਾਰੀ ਦੇਖਿਆ ਹੈ ਕਿ ਜੇ ਕੁੱਤਾ ਕੋਈ ਜ਼ਖਮੀ ਹੋ ਜਾਵੇ ਤਾਂ ਉਹਨਾਂ ਦੇ ਜ਼ਖਮਾਂ ਨੂੰ ਠੀਕ ਕਰਨ ਵਾਸਤੇ ਆਪਾਂ ਮਲਮ ਪੱਟੀ ਵੀ ਕਰਦੇ ਆ। ਅਜਿਹਾ ਹੀ ਇੱਕ ਸ਼ਖਸ ਸਾਡੇ ਬਿਲਕੁਲ ਘਰ ਦੇ ਸਾਹਮਣੇ ਸੀ, ਜਿਹੜਾ ਇਸ ਤਰ੍ਹਾਂ ਦੀ ਮਤਲਬ ਸੇਵਾ ਕਰਦਾ ਸੀ ਕਿ ਜੇਕਰ ਕਿਸੇ ਕੁੱਤੇ ਨੂੰ ਕੀੜੇ ਪੈ ਜਾਂਦੇ ਸੀ ਤਾਂ ਉਹ ਬਕਾਇਦਾ ਤੌਰ ਤੇ ਹੱਥਾਂ ਤੇ ਦਸਤਾਨੇ ਪਾ ਕੇ ਫਰਨੈਲ ਉਸ ਜਗ੍ਹਾ ਪਾਉਂਦਾ ਸੀ ਜਿਸ ਜਗ੍ਹਾ ਕੀੜੇ ਪਏ ਹੁੰਦੇ ਸਨ। ਇੱਕ ਬਹੁਤ ਵੱਡੀ ਸੇਵਾ ਹੈ, ਕੋਈ ਸ਼ੱਕ ਨਹੀਂ ਹੈ, ਬਹੁਤ ਵੱਡੀ ਸੇਵਾ ਹੈ, ਕਿਉਂਕਿ ਬੇਜ਼ੁਬਾਨਾਂ ਨੇ ਕੁਝ ਵੀ ਬੋਲ ਕੇ ਨਹੀਂ ਦੱਸਣਾ। ਬੇਜ਼ੁਬਾਨ ਤਾਂ ਬੇਜ਼ੁਬਾਨ ਹੁੰਦੇ ਨੇ। ਵੈਸੇ ਵੀ ਮਨੁੱਖ ਦਾ ਕੁੱਤੇ ਨਾਲ ਬਹੁਤ ਗਹਿਰਾ ਸੰਬੰਧ ਹੈ। ਕਹਿੰਦੇ ਕਿ ਜਦੋਂ ਅਕਾਲ ਪੁਰਖ ਨੇ, ਮੈਂ ਸੁਣੀ ਸੁਣਾਈ ਗੱਲ, ਪਤਾ ਨਹੀਂ ਗੱਲ ਕਿੰਨੀ ਕੁ ਠੀਕ ਹੈ, ਕਿ ਇਹ ਫੈਸਲਾ ਕੀਤਾ ਕਿ ਪਹਿਲਾਂ ਰੋਟੀ ਕਿਸ ਨੂੰ ਦਿੱਤੀ ਜਾਵੇ, ਤਾਂ ਕਹਿੰਦੇ ਕਿ ਬੇਜ਼ੁਬਾਨ ਕੁੱਤੇ ਨੇ ਇਹ ਗੱਲ ਕਹੀ ਸੀ ਕਿ ਮਨੁੱਖ ਨੂੰ ਰੋਟੀ ਜਿਹੜੀ ਹੈ ਦਿੱਤੀ ਜਾਵੇ ਤਾਂ ਕਿ ਇਹ ਕਮਾਏਗਾ ਤੇ ਸਾਨੂੰ ਇਹ ਖੁਆਏਗਾ। ਇਹ ਗੱਲ ਸੁਣੀ ਹੈ, ਪਤਾ ਨਹੀਂ ਦੋਸਤੋ ਕਿੰਨੀ ਠੀਕ ਹੈ ਕਿੰਨੀ ਨਹੀਂ, ਮਤਲਬ ਇਹ ਠੀਕ ਹੈ ਇਹ ਤੁਸੀਂ ਜਾਣਦੇ ਹੋ ਜਾਂ ਅਕਾਲ ਪੁਰਖ ਜਾਣਦਾ ਹੈ। ਪਰ ਇਹ ਫੈਸਲਾ ਕਿਤੇ ਨਾ ਕਿਤੇ ਜਿਹੜਾ ਹੈ, ਗੱਲਬਾਤ ਜਿਹੜੀ ਹੈ ਉਹ ਆਪਾਂ ਸਾਰਿਆਂ ਨੇ ਕਿਤੇ ਸੁਣੀ ਹੋਵੇਗੀ। ਇਸ ਕਰਕੇ ਕੁੱਤੇ ਨੂੰ ਦੂਜੇ ਨਾਮ ਦੇ ਵਿੱਚ ਆਪਾਂ ਦਰਵੇਸ਼ ਵੀ ਕਹਿੰਦੇ ਹਾਂ। ਦੇਖੋ, ਆਪਾਂ ਰਾਤ ਨੂੰ ਸੌ ਜਾਂਦੇ ਆ ਔਰ ਰਾਤ ਨੂੰ ਸੌਣ ਤੋਂ ਬਾਅਦ ਕੁੱਤੇ ਸਾਰੀ ਰਾਤ ਪਹਿਰਾ ਦਿੰਦੇ ਨੇ। ਓਪਰਾ ਬੰਦਾ ਰਾਤ ਨੂੰ ਆਉਂਦਾ ਹੈ, ਦੋ ਵਜੇ ਆਉਂਦਾ ਹੈ, ਢਾਈ ਵਜੇ, ਬਹੁਤ ਸਾਰੇ ਵੀਰ ਰਾਤ ਦੀ ਡਿਊਟੀ ਕਰਦੇ ਨੇ, ਉਹ ਡਿਊਟੀ ਕਰਕੇ ਵਾਪਸ ਆਉਂਦੇ ਨੇ, ਆਪਣੇ ਮਹੱਲੇ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਹੁੰਦੇ ਆ ਉਹਨਾਂ ਨੂੰ ਵੱਢਦੇ ਨੇ, ਭੌਂਕਦੇ ਨੇ, ਇੱਕਦਮ ਪਰਿਵਾਰ ਵੀ ਜਾਗ ਜਾਂਦੇ ਕਿ ਕੌਣ ਆ ਗਿਆ। ਸੋ ਇਸ ਕਰਕੇ ਕਿਤੇ ਨਾ ਕਿਤੇ ਸਾਡੇ ਲਈ ਇੱਕ ਬਹੁਤ ਮਤਲਬ ਕਹਿ ਸਕਦੇ ਆ ਕਿ ਹੈਲਪਫੁਲ ਨੇ ਡੌਗ। ਲੇਕਿਨ ਕੀ ਹੋਇਆ ਕਿ ਬਹੁਤ ਸਾਰੇ ਕੁੱਤੇ ਜਿਹੜੇ ਹੈ ਉਹ ਹੁਣ ਵੱਢਣ ਵੀ ਲੱਗ ਪਏ ਨੇ। ਕੁੱਤੇ ਅਜਿਹੇ ਵੱਢ ਰਹੇ ਨੇ ਕਿ ਮਤਲਬ ਆਵਾਰਾ ਕੁੱਤੇ ਜਿਹੜੇ ਨੇ ਵੱਢਦੇ ਨੇ, ਤਾਂ ਫਿਰ ਆਪਾਂ ਨੂੰ ਉਹਨਾਂ ਦੇ ਜ਼ਹਿਰ ਤੋਂ ਬਚਣ ਵਾਸਤੇ ਸਰਕਾਰੀ ਮਦਦ ਲੈਣੀ ਪੈਂਦੀ ਹੈ। ਸਰਕਾਰੀ ਮਦਦ ਦਾ ਮਤਲਬ ਸਰਕਾਰੀ ਹਸਪੀਟਲਾਂ ਦੇ ਵਿੱਚ ਜਿਹੜੇ ਟੀਕੇ ਲਗਾਏ ਜਾਂਦੇ ਨੇ ਉਹ ਲਗਾਉਂਦੇ ਆ ਤਾਂ ਕਿ ਇਸ ਦਾ ਜਿਹੜਾ ਜ਼ਹਿਰ ਹੈ ਉਹ ਮੇਰੇ ਸਰੀਰ ਵਿੱਚ ਨਾ ਫੈਲ ਜਾਵੇ। ਕੁੱਤਿਆਂ ਨੂੰ ਬਹੁਤ ਸਾਰੇ ਲੋਕ ਤੁਸੀਂ ਦੇਖਦੇ ਆ ਕਿ ਸਵੇਰੇ ਸਵੇਰੇ ਉਹਨਾਂ ਨੂੰ ਖਾਣਾ ਪਾਉਂਦੇ ਨੇ, ਉਹਨਾਂ ਨੂੰ ਪਾਣੀ ਜਿਹੜਾ ਹੈ ਉਹ ਪਿਲਾਉਂਦੇ ਨੇ, ਜਾਂ ਹੋਰ ਵੀ ਬ੍ਰੈਡ ਵਗੈਰਾ ਹੈ, ਬਿਸਕਿਟ ਵਗੈਰਾ ਹੈ, ਸਾਰਾ ਕੁਝ ਆਪਾਂ ਹਰ ਰੋਜ਼ ਆਪਣੇ ਆਸ ਪੜੋਸ ਦੇ ਵਿੱਚ ਵੇਖਦੇ ਆ। ਮਾੜੀ ਗੱਲ ਨਹੀਂ ਹੈ, ਲੇਕਿਨ ਦੋਸਤੋ ਮਾੜੀ ਗੱਲ ਇਹ ਹੈ ਕਿ ਜਦੋਂ ਉਹ ਕੁੱਤੇ ਜਿਹੜੇ ਨੇ ਆਮ ਲੋਕਾਂ ਨੂੰ ਵੱਢਦੇ ਨੇ, ਉਹ ਇਹਨਾਂ ਦੇ ਜ਼ਖਮਾਂ ਦਾ ਸ਼ਿਕਾਰ ਹੁੰਦੇ ਨੇ ਲੋਕ। ਉਸ ਵੇਲੇ ਕਿਹਦਾ ਨਾਮ ਲਿਆ ਜਾਵੇ ਕਿ ਇਹ ਫਲਾਨੇ ਨੇ ਰੱਖਿਆ ਸੀ ਜਾਂ ਧਮਕੜੇ ਨੇ ਰੱਖਿਆ ਸੀ? ਤਾਂ ਇਸ ਕਰਕੇ ਮਾਨਯੋਗ Supreme Court ਨੇ ਤਾਂ ਫੈਸਲਾ ਹੀ ਕਰ ਦਿੱਤਾ ਹੈ ਕਿ ਭਾਈ ਤੁਸੀਂ ਜੇ ਕੁੱਤਿਆਂ ਨੂੰ ਖਾਣਾ ਪਾਉਂਦੇ ਹੋ ਤਾਂ ਤੁਸੀਂ ਕੱਲ ਨੂੰ ਕਿਸੇ ਐਸੀ ਕਾਰਵਾਈ ਦਾ ਹਿੱਸਾ ਵੀ ਬਣ ਸਕਦੇ ਹੋ ਜੇਕਰ ਤੁਹਾਡੇ ਖਾਣਾ ਖਾਣ ਵਾਲੇ ਕੁੱਤੇ ਨੇ ਕਿਸੇ ਨੂੰ ਵੱਢ ਲਿੱਤਾ ਹੈ। ਜੇਕਰ ਜ਼ਿਆਦਾ ਕੁੱਤਿਆਂ ਨਾਲ ਪਿਆਰ ਹੈ ਤੇ ਤੁਸੀਂ ਇਸ ਨੂੰ ਘਰ ਲੈ ਜਾਓ, ਆਪਣੇ ਘਰ ਰੱਖੋ, ਜਿਵੇਂ ਮਰਜ਼ੀ, ਪਰ ਇਹ ਨਹੀਂ ਹੈ ਕਿ ਤੁਸੀਂ ਖਾਣਾ ਵੀ ਖਵਾ ਰਹੇ ਹੋ, ਬਿਸਕੁਟ ਵੀ ਖਵਾ ਰਹੇ ਹੋ, ਬ੍ਰੈਡ ਵੀ ਖਵਾ ਰਹੇ ਹੋ, ਜੇ ਉਹ ਵੱਢਦਾ ਤੇ ਅਸੀਂ ਇਹਨਾਂ ਦੇ ਜ਼ਿੰਮੇਵਾਰ ਨਹੀਂ ਹੈ। ਅਜਿਹਾ ਨਹੀਂ ਹੈ। ਇਹ ਬਹੁਤ ਵੱਡੀ ਖਬਰ ਹੈ। ਮੈਂ ਕਹਿੰਦਾ ਹਰ ਰੋਜ਼ ਕਈ ਲੋਕ ਸ਼ਿਕਾਰ ਹੁੰਦੇ ਨੇ ਕੁੱਤੇ ਦੇ ਵੱਢਣ ਨੂੰ ਲੈ ਕੇ, ਕਈ ਲੋਕ ਸ਼ਿਕਾਰ ਹੁੰਦੇ ਨੇ। ਘਰਾਂ ਦੇ ਵਿੱਚ ਕੁੱਤੇ ਰੱਖੇ ਆ, ਅੱਛੀ ਗੱਲ ਹੈ, ਸਾਫ਼ ਸੁਥਰੇ ਉਹਨਾਂ ਨੂੰ ਰੱਖਿਆ ਕਰੋ ਔਰ ਉਹਨਾਂ ਨੂੰ ਵਧੀਆ ਤਰੀਕੇ ਨਾਲ ਉਹਨਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ। ਤੁਸੀਂ ਸੜਕਾਂ ਤੇ ਘੁੰਮਦੇ ਹੋ, ਮਹਿੰਗੀਆਂ ਮਹਿੰਗੀਆਂ ਕਾਰਾਂ ਦੇ ਵਿੱਚ ਇਨਸਾਨ ਨਹੀਂ ਬੈਠ ਸਕਦੇ, ਲੇਕਿਨ ਕੁੱਤੇ ਸ਼ੀਸ਼ਿਆਂ ਰਾਹੀਂ ਬਾਹਰ ਮੂੰਹ ਝਾਕ ਕੇ ਵੇਖ ਰਹੇ ਹੁੰਦੇ ਨੇ। ਕਿਸਮਤ ਦੀ ਗੱਲ ਹੈ, ਉਸ ਕਾਰ ਦੇ ਨੇੜੇ ਗਰੀਬ ਬੰਦਾ ਖੜ ਨਹੀਂ ਸਕਦਾ, ਲੇਕਿਨ ਕੁੱਤਾ ਵਿੱਚ ਇੰਜੋਏ ਕਰ ਰਿਹਾ ਹੁੰਦਾ ਹੈ। ਇਹ ਮੁਕੱਦਰ ਦਾ ਹੈ, ਸਾਰੇ ਮੁਕੱਦਰ ਦਾ ਹੈ। ਘਰਾਂ ਦੇ ਵਿੱਚ ਕਿੱਡੇ ਕਿੱਡੇ ਡੌਗ ਰੱਖੇ ਨੇ, ਮਹਿੰਗੇ ਮਹਿੰਗੇ ਡੌਗ, ਕਿੱਡੇ ਕਿੱਡੇ, ਔਰ ਉਹਨਾਂ ਦਾ ਖਾਣਾ ਵੀ ਉਦਾਂ ਦਾ ਹੀ ਹੈ, ਸ਼ਾਹੀ ਖਾਣਾ ਹੁੰਦਾ ਉਹਨਾਂ ਦਾ। ਸੋ ਇਸ ਕਰਕੇ ਇਹ ਉਹ ਆਵਾਰਾ ਕੁੱਤੇ ਨੇ ਜਿਹੜੇ ਮਹੱਲਿਆਂ ਦੇ ਵਿੱਚ ਤੁਰੇ ਫਿਰਦੇ ਨੇ। ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਆਵਾਰਾ ਕੁੱਤਿਆਂ ਦੇ ਨਾਲ ਆਵਾਰਾ ਪਸ਼ੂ ਵੀ ਨੇ, ਜਿਹੜੇ ਕਿ ਸਵੇਰ ਨੂੰ ਸਕੂਲ ਜਾਂਦੇ ਬੱਚਿਆਂ ਨੂੰ ਮੈਂ ਕਈ ਵਾਰੀ ਦੇਖਿਆ ਕਿ ਡਰਾਉਂਦੇ ਨਜ਼ਰ ਆਉਂਦੇ ਨੇ। ਉਧਰੋਂ ਆ ਰਿਹਾ, ਬੱਚੇ ਜਾ ਰਹੇ ਆ, ਕੋਈ ਚੰਗਾ ਸਮਝਦਾਰ ਉਹਨੂੰ ਉਹਨਾਂ ਬੱਚਿਆਂ ਨੂੰ ਫੜ ਕੇ ਇੱਕ ਸਾਈਡ ਤੇ ਕਰ ਦਿੰਦਾ ਤਾਂ ਕਿ ਲੰਘ ਜਾਣ। ਬੱਚਿਆਂ ਨੂੰ ਕੀ ਪਤਾ ਹੈ ਕਿ ਇਹ ਸਾਨੂੰ ਮਾਰੇਗਾ, ਸਾਨੂੰ ਮਤਲਬ ਟੱਕਰ ਮਾਰੇਗਾ, ਕਿਸ ਦੇ ਅੱਗੇ ਪੁਕਾਰ ਕਰਾਂਗੇ, ਉਹ ਤਾਂ ਵੈਸੇ ਹੀ ਦਹਿਲ ਜਾਂਦੇ ਨੇ। ਸੋ ਇਸ ਕਰਕੇ ਆਵਾਰਾ ਕੁੱਤਿਆਂ ਦੇ ਨਾਲ ਨਾਲ ਆਵਾਰਾ ਪਸ਼ੂ ਵੀ ਨੇ ਜੋ ਸਾਡੇ ਲਈ ਖਤਰਨਾਕ ਸਾਬਤ ਹੋ ਸਕਦੇ ਨੇ। ਦੋਸਤੋ, ਆਵਾਰਾ ਕੁੱਤੇ ਜਿਹੜੇ ਨੇ ਉਹ ਇੰਨੇ ਖਤਰਨਾਕ ਹੁੰਦੇ ਆ, ਕਈ ਵਾਰ ਆਪਾਂ ਵੇਖਦੇ ਆ ਕਿ ਉਹ ਉਹਨਾਂ ਦੀ ਆਪਸੀ ਜੰਗ ਦੇ ਵਿੱਚ ਖੂਨੋਂ ਖੂਨ ਹੋ ਜਾਣਗੇ, ਲੇਕਿਨ ਉਹ ਇੱਕ ਦੂਜੇ ਦੇ ਨਾਲ ਦੁਸ਼ਮਣੀ ਨਹੀਂ ਛੱਡਦੇ। ਕੋਈ ਇੱਕ ਮਹੱਲੇ ਦਾ ਕੁੱਤਾ ਦੂਜੇ ਮਹੱਲੇ ਵਿੱਚ ਚਲ ਜਾਵੇ ਤਾਂ ਉਹਨੂੰ ਮਤਲਬ ਵੇਖ ਕੇ ਭੌਂਕਣਾ ਸ਼ੁਰੂ ਕਰ ਦਿੰਦੇ ਨੇ। ਸੋ ਇਹ ਮਾਨਯੋਗ Supreme Court ਦੇ ਇਸ ਹੁਕਮ ਦੀ, ਇਸ ਫੈਸਲੇ ਦੀ ਅੱਜ ਚਾਰੇ ਪਾਸੇ ਤਾਰੀਫ ਹੋ ਰਹੀ ਹੈ ਕਿ ਜੇ ਰੱਖਣਾ ਤਾਂ ਤੁਸੀਂ ਆਪਣੇ ਘਰ ਰੱਖ ਲਓ, ਜੇ ਰੋਟੀ ਖਵਾਉਂਦੇ ਤਾਂ ਉਹਨੂੰ ਘਰ ਵੀ ਰੱਖ ਲਓ ਬਾਈ। ਇਹ ਤਾਂ ਨਹੀਂ ਹੈ ਕਿ ਮਤਲਬ ਰੋਟੀ ਪਾਣੀ ਖਵਾ ਕੇ ਉਹਨਾਂ ਨੂੰ ਤਕੜੇ ਕੀਤਾ ਵੀ ਲੈ ਬਈ ਹੁਣ ਜਾ ਕੇ ਇਹਨੂੰ ਵੱਢ ਲੈ। ਨਾ, ਇਹੋ ਜਿਹਾ ਕੁਝ ਨਹੀਂ ਹੈ। ਸੋ ਮਾਨਯੋਗ Supreme Court ਦੇ ਇਸ ਫੈਸਲੇ ਨੂੰ ਅੱਜ ਚਾਰੇ ਪਾਸੇ ਤਾਰੀਫ ਮਿਲ ਰਹੀ ਹੈ, ਕਿਉਂਕਿ ਆਵਾਰਾ ਕੁੱਤਿਆਂ ਨੇ ਜੀਣਾ ਖਰਾਬ ਕੀਤਾ ਹੋਇਆ ਹੈ, ਲੋਕਾਂ ਦੀਆਂ ਟੈਨਸ਼ਨਾਂ ਵਧਾਈਆਂ ਹੋਈਆਂ ਨੇ। ਬੱਚੇ ਜਿਹੜੇ ਆ ਜੇ ਮਾੜਾ ਮੋਟਾ ਖੇਡਣ ਨਿਕਲਦੇ ਆ ਤਾਂ ਉਹ ਕੁੱਤਿਆਂ ਤੋਂ ਡਰਦੇ ਫੇਰ ਘਰਾਂ ਦੇ ਅੰਦਰ ਹੀ ਵੜ ਜਾਂਦੇ ਨੇ। ਸੋ ਇਹ ਮਾਨਯੋਗ Supreme Court ਦਾ ਜਿਹੜਾ ਫੈਸਲਾ ਉਹ ਬਾ ਕਮਾਲ ਹੈ। ਜੁੜੇ ਰਹੋ POSU-NAMA channel ਦੇ ਨਾਲ।